ਸੰਯੁਕਤ ਕਿਸਾਨ ਮੋਰਚਾ, ਕਿਸਾਨ ਮਜ਼ਦੂਰ ਮੋਰਚਾ ਦੇ ਸੱਦੇ ਤੇ ਅੱਜ ਦਿੱਤੀ ਹੋਈ ਕਾਲ ਤੇ ਪੂਰੇ ਭਾਰਤ ਦੇ ਵਿੱਚ ਅੱਜ ਸੈਂਟਰ ਗੌਰਮੈਂਟ ਦੇ ਪੁਤਲੇ ਫੂਕੇ ਜਾ ਰਹੇ ਆ, ਜਿਹਦਾ ਕਾਰਨ ਆ ਸਾਡੀਆਂ 2021 ਦੇ ਵਿੱਚ ਪੈਂਡਿੰਗ ਪਈਆਂ ਮੰਗਾਂ, ਜਿਨ੍ਹਾਂ ਨੂੰ ਸਾਡਾ ਐਸਕੇਐਮ ਉੱਥੇ ਛੱਡ ਕੇ ਆਇਆ ਸੀ। ਐਸਕੇਐਮ ਜਿਹੜਾ ਬਾਅਦ ਦੇ ਵਿੱਚ ਰਾਜਨੀਤਿਕ ਬਣ ਗਿਆ, ਪਰ ਉਸ ਸਮੇਂ 2021 ਦਸੰਬਰ 10 ਨੂੰ ਜਦੋਂ ਵਾਪਸ ਆਉਣ ਲੱਗੇ ਤਾਂ ਹਰਿਆਣੇ ਦੇ ਕਿਸਾਨਾਂ ਨੇ ਇਤਰਾਜ਼ ਕੀਤਾ ਸੀ ਇਸ ਗੱਲ ਤੇ ਕਿ ਭਾਈ ਤੁਸੀਂ ਪੰਜਾਬ ਵਾਲੇ ਆਪਦੀਆਂ ਆਪਦੀਆਂ ਮੰਗਾਂ ਮਨਵਾ ਕੇ ਤੁਰ ਚੱਲੇ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਉਦੋਂ ਉਹਨਾਂ ਨੂੰ ਇਹ ਗੱਲ ਕਹਿਤੀ ਸੀਗੀ ਕਿ ਮੈਨੂੰ ਆਪਦੀ ਇਹਨਾਂ ਮੰਗਾਂ ਦੀ ਖਾਤਰ ਆਪਦੀ ਸ਼ਹਾਦਤ ਦੇਣੀ ਪਈ ਤਾਂ ਦੇਊਂਗਾ। ਅੱਜ ਉਹ ਸਾਡਾ ਯੋਧਾ ਸੂਰਮਾ ਜਰਨੈਲ ਸਾਡਾ ਆਪਣੀ ਜਾਨ ਤਲੀ ਤੇ ਧਰ ਕੇ ਪਿਛਲੇ 46 ਦਿਨਾਂ ਤੋਂ ਖਨੌਰੀ ਬਾਰਡਰ ਤੇ ਮਰਨ ਵਾਸਤੇ ਬੈਠਾ ਹੈ, ਜਿਹੜਾ 24 ਘੰਟੇ ਖਤਰੇ ਦੀ ਘੰਟੀ ਦੇ ਵਿੱਚ ਆ। ਉਹਦੀ ਜਾਨ ਜੇ ਅੱਜ ਵੀ ਉਹਨੂੰ ਚੱਕਦੇ ਤਾਂ ਮੁਸ਼ਕਲ ਲੱਗਦੀ ਮੈਨੂੰ ਤਾਂ।
ਬਾਕੀ ਪੰਜਾਬ ਦੇ ਕਿਸਾਨਾਂ ਨੂੰ ਕੀ ਅਪੀਲ ਕਰਦੇ?
ਪੰਜਾਬ ਦੇ ਸਾਰੇ ਕਿਸਾਨਾਂ ਨੂੰ ਅਪੀਲ ਆ, ਕਿਸੇ ਵੀ ਜਥੇਬੰਦੀ ਦੇ ਨਾਲ ਲਿੰਕਡ ਆ, ਮੰਗਾਂ ਸਾਡੀਆਂ ਆਪਦੀਆਂ ਜਾਇਜ਼ ਮੰਗਾਂ। ਐਮਐਸਪੀ ਦੀ ਗਰੰਟੀ ਕਾਨੂੰਨ ਬਹੁਤ ਜ਼ਰੂਰੀ, ਖਾਸ ਕਰਕੇ ਪੰਜਾਬ ਵਾਸਤੇ, ਕਿਉਂਕਿ ਪਾਣੀ ਦਾ ਪੱਧਰ ਆ ਜਿਹੜਾ ਦਿਨੋਂ ਦਿਨ ਗਿਰਦਾ ਜਾ ਰਿਹਾ। ਇਹਦੇ ਤੇ ਚਿੰਤਾ ਕਰਨ ਦੀ ਲੋੜ ਆ। ਅਸੀਂ ਹੋਰ ਬਦਲਣੀਆਂ ਫਸਲਾਂ ਬੀਜਾਂਗੇ। ਦੇਖੋ ਤੁਸੀਂ, ਪਿੱਛੇ ਮੱਕੀ ਬੀਜੀ ਸਾਡੇ ਕਿਸਾਨਾਂ ਨੇ, ਮੱਕੀ 5-600 ਨੂੰ ਵਿਕੀ ਆ। ਜੇ ਐਮਐਸਪੀ ਦਾ ਗਰੰਟੀ ਕਾਨੂੰਨ ਹੁੰਦਾ, ਉਹੀ 21-2200 ਨੂੰ ਜਿਹੜਾ ਐਮਐਸਪੀ ਨਿਰਧਾਰਤ ਕੀਤੀ ਸਰਕਾਰ ਨੇ, 21-2200 ਨੂੰ ਵਿਕਦੀ, ਸਾਨੂੰ ਝੋਨਾ ਲਾਉਣ ਦੀ ਕੀ ਜ਼ਰੂਰਤ ਆ? ਜਾਂ ਸਾਡੀ ਜਿਹੜੀ ਪੰਜਾਬ ਦੀ ਬਰਬਾਦੀ ਆ, ਜੇ ਐਮਐਸਪੀ ਨਾ ਮਿਲੇ ਤਾਂ ਪੰਜਾਬ ਦੇ ਰੇਗਿਸਤਾਨ ਬਣਨ ਦੀ ਤਿਆਰੀ 'ਚ ਆ, ਜੇ ਅਸੀਂ ਐਮਐਸਪੀ ਦੀ ਗਰੰਟੀ ਇਹ ਕਾਨੂੰਨੀ ਨਾ ਲੈ ਸਕੇ।
ਹਾਂਜੀ, ਅੱਜ ਕੀ ਮਕਸਦ ਹੈ ਜਿਹੜਾ ਪੁਤਲਾ ਫੂਕ ਰਹੇ ਹੋ ਤੁਸੀਂ?
ਇਹ ਅਸੀਂ ਕੇਂਦਰ ਦੀ ਸਰਕਾਰ ਦੇ ਬਾਰੇ, ਕਿਹੜੇ ਮੋਦੀ ਸਰਕਾਰ ਆ ਸਾਡੀ, ਇਹਨਾਂ ਦੇ ਖਿਲਾਫ ਅਸੀਂ ਅੱਜ ਪੁਤਲਾ ਪਿੰਡਾਂ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਇਕੱਠੇ ਹੋ ਕੇ ਥਾਂ ਥਾਂ ਤੇ ਪੁਤਲੇ ਇਹਨਾਂ ਦੇ ਫੂਕੇ ਜਾਣੇ। ਇਹ ਸਾਡਾ ਸਮਝੌਤਾ ਹੋਇਆ ਕਿ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਸਾਡੇ ਪ੍ਰਧਾਨ ਜੀ ਨੂੰ ਅੱਜ 45-46 ਦਿਨ ਹੋ ਗਏ ਆ ਭੁੱਖ ਹੜਤਾਲ ਤੇ ਬੈਠੇ ਨੂੰ। ਸਰਕਾਰ ਨੇ ਸਾਡੀ ਹਜੇ ਤੱਕ ਕੋਈ ਸਾਰ ਨਹੀਂ ਲਈ, ਕੇਂਦਰ ਦੀ ਸਰਕਾਰ ਨੇ। ਪਰ ਅਸੀਂ ਇਹਨਾਂ ਨੂੰ ਅੱਜ ਵੀ ਜਗਾਉਣ ਵਾਸਤੇ, ਅਜੇ ਸਾਡੇ ਪ੍ਰਧਾਨ ਜੀ ਨੂੰ ਕੋਈ ਜਾਨ ਬਚ ਜੇ, ਅਸੀਂ ਵੀ ਅੱਜ ਵੀ ਆਹਨੇ ਆ ਸਰਕਾਰ ਨੂੰ, ਕੇਂਦਰ ਦੀ ਨੂੰ, ਵੀ ਕੁਛ ਨਾ ਕੁਛ ਸਾਡੇ ਪੱਲੇ ਪਾਓ ਜਾਂ ਸਾਨੂੰ ਜਵਾਬ ਦੇ ਦਿੰਦੇ, ਅਸੀਂ ਉੱਠ ਕੇ ਪਹਿਲਾਂ ਹੀ ਉੱਥੋਂ ਆ ਜਾਂਦੇ। ਨਾ ਤਾਂ ਸਾਨੂੰ ਕੇਂਦਰ ਦੀ ਸਰਕਾਰ ਜਵਾਬ ਦੇ ਰਹੀ ਹੈ ਉੱਥੋਂ ਕੁਛ, ਤੇ ਨਾ ਕੋਈ ਸਾਡੇ ਬਾਰੇ ਸੋਚ ਰਹੀ ਹੈ। ਅਸੀਂ ਅੱਜ ਵਰਲਡ ਦੇ ਵਿੱਚ ਪਹਿਲੀ ਵਾਰ ਇਹ, ਰੋਮਾਣਾ ਸਾਹਿਬ, ਗੱਲ ਤੁਸੀਂ ਵੇਖੀ ਆ ਵੀ ਮਰਨ ਵਰਤ ਤੇ ਆਗੂ ਮਰਦੇ ਨਹੀਂ ਵੇਖੇ, ਲੋਕਾਂ ਨੂੰ ਮਰਵਾਉਣ ਜਾਣਦੇ ਆ। ਸਾਡਾ ਯੋਧਾ ਸਰਦਾਰ ਜਗਜੀਤ ਸਿੰਘ ਡੱਲੇਵਾਲ, ਸਾਡਾ ਪ੍ਰਧਾਨ, ਸੂਬਾ ਪ੍ਰਧਾਨ, ਵੇਖੋ ਆਪ ਮਰਨ ਵਰਤ ਤੇ ਬੈਠਾ ਹੈ। ਉਹਦੀ ਸਿਹਤ ਬਹੁਤ ਨਾਜ਼ੁਕ ਹੋ ਚੁੱਕੀ ਆ, ਤੁਹਾਨੂੰ ਵੀ ਪਤਾ ਹੈ, ਬੀਪੀ ਬਿੰਦੇ ਬਿੰਦੇ ਘਟ ਰਿਹਾ ਉਹਦਾ।
ਮੌਤ ਦੇ ਨੇੜੇ ਪਹੁੰਚ ਚੁੱਕੇ ਗਏ।
ਹਾਂ, ਮੌਤ ਦੇ ਜਮਾਂ ਨੇੜੇ ਆ। ਪਰ ਉਹ ਅਸੀਂ ਵੀ ਹਜੇ ਵੀ ਆਹਨੇ ਆ ਮੋਦੀ ਸਰਕਾਰ ਨੂੰ, ਸਾਡੀ ਰਿਕੁਐਸਟ ਹੈ ਵੀ ਉਹ ਸਾਡੀਆਂ ਮੰਗਾਂ ਦਾ ਹੱਕ ਸਾਨੂੰ ਦੇਵੇ, ਸਾਡੇ ਪ੍ਰਧਾਨ ਜੀ ਦੀ ਜਾਨ ਬਚ ਜੇ। ਅਸੀਂ ਇਸ ਕਰਕੇ ਪਿੰਡਾਂ ਦੇ ਵਿੱਚ ਬਹੁਤ ਇਕੱਠ ਕਰਕੇ ਤੇ ਅੱਜ ਪੁਤਲੇ ਸਾੜ ਰਹੇ ਹਾਂ।
ਐਸਕੇਐਮ ਦੇ ਵੱਲੋਂ ਸਮਰਥਨ ਦੇਣ ਦੀ ਗੱਲ ਕੀਤੀ ਗਈ ਹੈ, ਅੱਜ ਮੀਟਿੰਗ ਕੀਤੀ ਜਾਣੀ ਹੈ ਡੱਲੇਵਾਲ ਸਾਹਿਬ ਉਹਨਾਂ ਨਾਲ। ਕਿਵੇਂ ਲੱਗਦਾ ਹੈਗਾ ਉਹ ਜੇਕਰ ਐਸਕੇਐਮ ਸਹਿਯੋਗ ਕਰਦਾ ਤਾਂ ਤੁਹਾਡਾ ਜਿਹੜਾ ਹੈਗਾ ਮੋਰਚੇ ਨੂੰ ਕੋਈ ਫਾਇਦਾ ਹੋਏਗਾ?
ਅਸੀਂ ਤਾਂ ਅੱਗੇ ਵੀ ਕਿਸੇ ਨੂੰ ਆਖਿਆ, ਸਾਡੀਆਂ ਮੰਗਾਂ ਕਿਹੜੀਆਂ, ਸਾਡੀਆਂ ਸਾਰੀਆਂ ਉਹੀ ਮੰਗਾਂ ਪੁਰਾਣੀਆਂ। ਉਹਨਾਂ ਦੀਆਂ ਗੱਠਿਆਂ ਨੇ ਅਸੀਂ ਦਿੱਲੀ ਬੈਠੇ ਰਹੇ ਹਾਂ 13 ਮਹੀਨੇ, ਗੱਠੇ ਬੈਠੇ ਰਹੇ ਹਾਂ, ਗੱਠੇ ਅੰਦੋਲਨ ਅਸੀਂ ਉਦੋਂ ਤਿੰਨ ਕਾਨੂੰਨ ਵਾਪਸ ਕਰਾਏ ਆ। ਉਦੋਂ ਵੀ ਅਸੀਂ ਤਾਂ ਨਾਲ ਸੀ ਉਹਨਾਂ ਦੇ, ਅੱਜ ਵੀ ਨਾਲ ਹੈ। ਪਰ ਗੱਲ ਇਹ ਹੈ ਨਾ ਵੀ ਜੇ ਉਹ ਸਹਿਯੋਗ ਕਰਨਗੇ ਤਾਂ ਸਾਡੇ ਪ੍ਰਧਾਨ ਜੀ ਦੀ ਜਾਨ ਕੁਛ ਨਾ ਕੁਛ ਬਚ ਸਕਦੀ ਹੈ। ਅਸੀਂ ਉਹਨਾਂ ਨੂੰ ਵੀ ਆਹਨੇ ਵੀ ਉੱਥੇ ਜਾ ਕੇ ਆਪਦੇ, ਅਸੀਂ ਨਾ ਉਹਨਾਂ ਨੂੰ ਅੱਗੇ ਇਹ ਗੱਲ ਵੀ ਆਖੀ ਹੈ ਵੀ ਕਦੇ ਉਹਨਾਂ ਨੂੰ ਵੀ ਆਉਣ ਤੋਂ ਨਹੀਂ ਰੋਕਿਆ, ਤੇ ਹੁਣ ਗੱਲਾਂ ਨਾਲ ਤਾਂ ਕੋਈ ਬਣਦਾ ਨਹੀਂਗਾ। ਜੇ ਆਪਾਂ ਕੋਈ ਕਰਾਂਗੇ ਜਾ ਕੇ ਫੇਰ ਹੀ ਸਾਨੂੰ ਪਤਾ ਲੱਗੂ।